ਕਿਸਾਨ ਭਰਾਵੋ, ਅੱਜ 24 ਜੂਨ ਤੇ 2024 ਜੀ, ਪਹੁੰਚੇ ਜੀ ਪਿੰਡ ਢਾਬ ਗੁਰੂ, ਜ਼ਿਲ੍ਹਾ ਫਰੀਦਕੋਟ। ਇਹ ਪੰਪ ਚੱਲ ਰਿਹਾ ਜੀ 7.5 HP ਦਾ। ਪਾਣੀ ਦੇਖ ਸਕਦੇ ਹੋ ਤੁਸੀਂ 4 ਇੰਚੀ, ਬਹੁਤ ਸੋਹਣੀ ਪਰਫਾਰਮੈਂਸ ਹੈ ਜੀ। ਕੈਪਟੀ ਵਾਲਾ ਬੋਰ ਹੈ ਜੀ। ਇੱਥੇ 80 ਤੋਂ 90 ਫੁੱਟ ਤੇ ਪੰਪ ਤਾਰਿਆ ਗਿਆ। ਤਕਰੀਬਨ ਟਾਈਮ ਹੈਗਾ ਜੀ 1:15 ਦਾ। ਲੁੱਬੀ ਦਾ ਪੰਪ ਪਾਇਆ ਜੀ, 4 ਇੰਚੀ ਆਊਟਲੈਟ ਤੇ 4 ਇੰਚੀ ਡਿਲੀਵਰੀ। ਪਾਣੀ ਦੇਖ ਸਕਦੇ ਹੋ 4 ਇੰਚੀ। ਪੈਨਲ UTL company ਦਾ, 14 ਪਲੇਟਾਂ ਨੇ ਜੀ। ਮੋਨੋ 540 ਵਾਟ, ਐਂਟੀ ਥੈਫਟ ਲੌਕ ਵਾਲਾ ਸਟਰਕਚਰ ਹੈ ਔਰ ਕੰਟਰੋਲਰ ਯੂਜ਼ ਕੀਤਾ ਗਿਆ ਜੀ ਆਪਾਂ INVT company ਦਾ।
ਜਦੋਂ ਮਰਜ਼ੀ ਮਾਰ।
40 ਤੇ ਕਰ ਰਿਹਾ ਜੀ ਰਨ, ਦੇਖ ਸਕਦੇ ਹੋ। ਪੰਪ ਨੇ ਪਰਫਾਰਮੈਂਸ ਬਹੁਤ ਸੋਹਣੀ ਦਿੱਤੀ ਹੈ ਜੀ। ਪਿੰਡ ਢਾਬ ਗੁਰੂ, ਜ਼ਿਲ੍ਹਾ ਫਰੀਦਕੋਟ। ਦੋ ਸਟਰਕਚਰ ਲੱਗੇ ਨੇ ਜੀ, 14 ਪਲੇਟਾਂ ਨੇ।